ਬੀਤੇ ਕੋਈ ਦਿਨ ਪਹਿਲਾਂ ਕਲਾਨੌਰ ਕਸਬੇ ਦੇ ਪਿੰਡ ਪੰਡਵਾ ਤੋਂ ਇੱਕ ਵੀਡੀਓ ਵਾਇਰਲ ਹੁੰਦੀ ਹੈ ਜਿਸ ਨੂੰ ਵੇਖ ਕੇ ਸਮੁੱਚੇ ਪੰਜਾਬੀਆਂ ਦੇ ਨਹੀਂ ਸਾਰੇ ਵਰਲਡ 'ਚ ਵੱਸਦੇ ਜਿਹੜੇ ਕਿ ਪਿਆਰ ਕਰਦੇ ਹਨ ਗਰੀਬਾਂ ਦਾ ਦਰਦ ਜਾਣਦੇ ਹਨ ਉਹਨਾਂ ਦੇ ਹਿਰਦੇ ਬੁਲੰਦਰੇ ਗਏ ਸਨ ਜਿੱਥੇ ਇੱਕ ਗਰੀਬ ਪਰਿਵਾਰ ਦਾ ਘਰ ਇਸ ਪਿੰਡ ਦੇ ਹੀ ਕੁਝ ਲੋਕਾਂ ਵੱਲੋਂ ਢਾਹਿਆ ਗਿਆ ਸੀ ਉਸ ਨੂੰ ਲੈ ਕੇ ਇਹ ਵੀਡੀਓ ਸੋਸ਼ਲ ਮੀਡੀਆ ਤੇ ਅੱਗ ਵਾਂਗ ਵਾਇਰਲ ਹੁੰਦੀ ਹੈ ਅੱਜ ਉਸੇ ਪਿੰਡ ਵਿੱਚ ਖੜੇ ਹਾਂ ਇੱਕ ਬੜੀ ਸੁਖਦ ਗੱਲ ਸੁਖਦ ਖਬਰ ਨਿਸ਼ਰ ਕਰਨ ਜਾ ਰਹੇ ਹਾਂ ਸਿੱਖ ਜਥੇਬੰਦੀਆਂ ਅਤੇ ਭੈਣਜੀ ਹਰਜੀਤਕੌਰ ਭਗਵਾਨਪੁਰ ਤੋਂ ਉਹਨਾਂ ਨੇ ਇਸ ਪਰਿਵਾਰ ਦਾ ਇੱਕ ਘਰ ਬਣਾਉਣ ਦਾ ਬੀੜਾ ਚੁੱਕਿਆ ਹੈ ਅੱਜ ਨੀਂਹ ਪੱਥਰ ਰੱਖਿਆ ਗਿਆ ਹੈ ਔਰ ਸਮੁੱਚੀਆਂ ਜਥੇਬੰਦੀਆਂ ਜਿਸ ਵਿੱਚ ਸਿੱਖ ਜਥੇਬੰਦੀਆਂ ਸਮਾਜ ਸੇਵਕ ਲੋਕ ਸ਼ਾਮਲ ਸਨ ਉਨ੍ਹਾਂ ਵੱਲੋਂ ਬੈਠ ਕੇ ਇੱਕ ਗੱਲਬਾਤ ਕੀਤੀ ਗਈ ਹੈ ਉਸ ਤੋਂ ਬਾਅਦ ਇੱਕ ਘਰ ਬਣਾਉਣ ਦੀ ਤਿਆਰੀ ਕੀਤੀ ਗਈ ਹੈ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਇਸ ਜਗ੍ਹਾ ਤੇ ਉਹ ਘਟ ਆਇਆ ਗਿਆ ਸੀ ਜਿਸ ਤੋਂ ਬਾਅਦ ਵੀਡੀਓ ਵਾਇਰਲ ਹੁੰਦੀ ਹੈ ਅਤੇ ਅੱਜ ਇੱਕ ਚੰਗੀ ਖਬਰ ਇਹ ਹੈ ਕਿ ਉਸ ਪਰਿਵਾਰ ਨੂੰ ਇੱਕ ਨਵਾਂ ਰਹਿਣ ਬਸੇਰਾ ਮਿਲਣ ਜਾ ਰਿਹਾ ਹੈ ਧੰਨਵਾਦ ਕਰਦੀਆਂ ਜਿਹੜੇ ਘਰ ਬਣਾਉਣ ਜਾ ਰਹੇ ਆ ਜਥੇਬੰਦੀਆਂ ਦਾ ਜਿਨ੍ਹਾਂ ਨੇ ਸਾਨੂੰ ਘਰ ਬਣਾਉਣ ਦੀ ਸਹਾਯਤਾ ਦਿੱਤੀ ਉਹ ਦਿਨਾਂ ਪਰਿਵਾਰ ਉਹਨਾਂ ਦਾ ਸਾਨੂੰ ਰੋਟੀ ਪਾਣੀ ਸਾਰਾ ਕੁਝ ਉਹ ਧਰਮੰਦਰਜੀਤ ਸਿੰਘ ਨੰਬਰਦਾਰ ਪਿੰਡ ਪਡਵਾ ਉਸ ਟੈਪ ਮਤਲਬ ਨਾ ਬਹੁਤ ਕਨਾਉਣੀ ਹਲਕਤ ਕੀਤੀ ਹੈ ਗਰੀਬ ਪਰਿਵਾਰ ਦਾ ਘਰ ਤਾ ਦਤਾ ਆਪ ਉਹਨਾਂ ਆਲੀਸ਼ਾਨ ਬਿਲਡਿੰਗਾਂ ਬਣਾਈਆਂ ਐਸੀ ਜਗ੍ਹਾ ਦੇ ਵਿੱਚ ਬਣਾਈਆਂ ਨੇ ਪੰਚਾਇਤੀ ਜਾਂ ਸ਼ਾਮਲਟ ਕਹਿ ਲਓ ਉਸੇ ਜਗ੍ਹਾ ਦੇ ਵਿੱਚ ਇਹਨਾਂ ਬਣਾਈਆਂ ਛਪੜਾਂ ਦੇ ਵਿੱਚ ਸਾਹਮਣੇ ਵੇਖੋ ਅਜੇ ਵੀ ਨਾ ਕੂੜਾ ਕੋਇਆ ਛੋਟਾ ਛੋਟਾ ਜੇ ਵੀ ਪੂਰੇ ਨੇ ਪਰ ਗਰੀਬ ਤੇ ਬਸ ਗਰੀਬ ਹੋਣ ਕਰਕੇ ਉਹਦਾ ਘਰ ਟੱਠ ਗਿਆ ਵਾ ਗੱਲ ਇਹ ਬਹੁਤ ਮਾੜੀ ਨਾ ਗੱਲ ਕੀਤੀ ਹੈ ਪਰ ਇਦਾਂ ਉਹਨਾਂ ਨੂੰ ਕਰਨਾ ਨਹੀਂ ਚਾਹੀਦਾ ਚਲੋ ਅੱਜ ਸਿੰਘ ਜੱਸੇ ਬੱਦੀਆ ਕੋਈ ਆਈਆਂ ਨੇ ਬਾਬਾ ਮਾਨ ਸਿੰਘ ਜੀ ਆਏ ਕੋਈ ਉਹਨੂੰ ਮਦਦ ਦੇ ਗਏ ਨੇ ਚਲੋ ਗਰੀਬ ਦਾ ਘਰ ਬਣ ਜਾਣਾ ਵਾ ਬਾਕੀ ਤੁਹਾਡਾ ਬਹੁਤ ਧੰਨਵਾਦ ਹੈ ਤੁਹਾਂ ਵੀਡੀਓ ਤਾਂ ਚੁੱਕੀ ਆ ਮੀਡੀਆ 'ਚ ਆਇਆ ਵਾ ਤੇ ਗਰੀਬ ਦੀ ਸੁਣੀ ਗਈ ਨਹੀਂ ਤਾਂ ਗਰੀਬ ਨੂੰ ਕਿਹਨੇ ਪੁੱਛਣਾ ਸੀ ਬਸ ਮੈਂ ਇਹ ਕਹਿਣਾ ਚਾਹੁੰਦਾ ਬਾਕੀ ਵਾਹਿਗੁਰੂ ਸਾਹਿਬ ਜੀ ਫਤਿਹ ਹਾਂਜੀ ਉਦੋਂ ਦੁੱਖ ਹੀ ਵੀ ਕਿਸ ਦਾ ਘਰ ਟੱਹਾ ਆ ਤੇ ਅੱਜ ਖੁਸ਼ੀ ਇਹ ਆ ਕਿ ਗਰੀਬ ਦਾ ਪੱਖ ਲਿਆ ਗਿਆ ਵਾ ਤੇ ਐਦਾਂ ਹੀ ਹਰ ਕਿਸੇ ਦਾ ਪੱਖ ਲਿਆ ਜਾਏਗਾ ਕੋਈ ਇਸ ਆਪਣੇ ਏਰੀਆ ਚ ਵਧੀ ਕੀ ਨਹੀਂ ਹੁੰਦਾ ਵੰਗੇ ਨਾ ਕਿ ਪਾਰਟੀ ਵੱਲੋਂ ਨਾ ਕਿ ਇਹ ਲੋਕ ਸੇਵਾ ਕਰਦੇ ਆ ਤੇ ਲੋਕ ਸੇਵਾ ਹੀ ਕਰਾਂਗੇ ਤੇ ਗਾੜੀ ਆਉਣ ਵਾਲੇ ਅਗਲੇ ਸਾਲ ਦੇ ਵਿੱਚ ਆਪਾਂ ਗਰੀਬਾਂ ਦੀਆਂ ਲੜਕੀਆਂ ਦੇ ਵਿਆਹ ਕਰਨਾ ਚਾਹੁੰਦੇ ਜਿੰਨੂੰ ਵੀ ਸੰਯੋਗ ਦੀ ਲੋੜ ਆ ਤੇ ਸਾਡਾ ਸੰਯੋਗ ਲੈਣ ਅੱਜ ਅਸੀਂ ਲੱਖ ਰੁਪਈਆ ਦਿੱਤਾ ਜੀ ਫੇਰ ਦਿੱਤਾ ਜੀ ਇਹਦਾ ਹੀ ਲੋਕ ਸੇਵਾ ਕਰਦੇ ਰਵਾਂਗੇ ਆਪਣੇ ਪੰਜਾਬੀਆਂ ਨੇ ਕਿੰਨੇ ਵੀ ਵੱਧ ਤੋਂ ਵੱਧ ਗਰੀਬ ਘਰਾਂ ਦੀ ਸਜੂਗ ਦਿਓ ਤੇ ਆਪਣੇ ਟੜਾ ਬਾਜ਼ੀਆਂ ਛੱਡੋ ਤੇ ਏ ਕਵਰ ਤੋਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਆਏ ਆ ਜੀ ਭਾਈ ਕਨਈਆ 8 ਯੂਕੇ ਵੱਲੋਂ ਜੋ ਇੱਕ ਗਰੀਬ ਪਰਿਵਾਰ ਦਾ ਕੋਝ ਅਸਰਾਰਤੀ ਅਨਸਰਾਂ ਵੱਲੋਂ ਇੱਕ ਘਟਾ ਆਇਆ ਗਿਆ ਸੀ ਤੇ ਅੱਜ ਸੰਗਤ ਦੇ ਸਜੋਗ ਨਾਲ ਸਾਰੇ ਜਥੇਬੰਦੀਆਂ ਦੇ ਸਜੋਗ ਨਾਲ ਜੋ ਅੱਜ ਨੀ ਪੱਥਰ ਰੱਖਣ ਜਾ ਰਹੇ ਆ ਜੀ ਤੇ ਬਹੁਤ ਬਹੁਤ ਧੰਨਵਾਦ ਜਿੰਨੀਆਂ ਵੀ ਜਥੇਬੰਦੀਆਂ ਦੂਰੋਂ ਨੀਰੇ ਪਹੁੰਚੀਆਂ ਵਾ ਤੇ ਵੱਧ ਚੜ ਕੇ ਸਾਥ ਵੀ ਦੇਣਾ ਸਾਰੇ ਸੰਗਤ ਨੇ ਜੋ ਇਸ ਦਾ ਲੈਂਟਰ ਪਾਇਆ ਜਾਵੇ ਕਾਬੀਆਂ ਨੂੰ ਇਹੋ ਅਪੀਲ ਕਰਨਾ ਚਾਹੁੰਦੇ ਆ ਤੇ ਵੱਧ ਤੋਂ ਵੱਧ ਇੱਕ ਦੂਜੇ ਦੇ ਨਾਲ ਖੜੋ ਤੇ ਕਿਸੇ ਦੇ ਨਾਲ ਵੀ ਜੇ ਧੱਕਾ ਹੁੰਦਾ ਵਾ ਉਹ ਧੱਕਾ ਨਾ ਬਰਦਾਸ਼ਤ ਕਰੋ ਜੋ ਜੂਪੀ ਭਿਆਰ ਤੋਂ ਆ ਕੇ ਭਈਏ ਸਾਡੇ ਪੰਜਾਬ ਦੇ ਵਿੱਚ ਰਾਜ ਕਰ ਰਹੇ ਨੇ ਤੇ ਅਸੀਂ ਉਹ ਰਾਜ ਨੂੰ ਆਪਣੇ ਹੱਥੋਂ ਨਾ ਖੋਹ ਦਈਏ ਤੇ ਆਪਣੇ ਆਪ ਖੁਦ ਇੱਕ ਕਾਇਮ ਜਾਬ ਹੋਵੋ ਜੀ ਜੀਆ ਵਾਲਮੀਕੀ ਜੈ ਗੁਰੂ ਗਿਆਨਾ ਜੀ ਮੈਂ ਬਾਬਾ ਨਿਸ਼ੱਤਰਨਾਥ ਸ਼ੇਰਗਿੱਲ ਚੇਅਰਮੈਨ ਗੁਰੂ ਗਿਆਨਾਥ ਵਾਲਮੀਕੀ ਧਰਮ ਸਮਾਜ ਪਾਵਨ ਵਾਲਮੀਕੀ ਤੀਰਥ ਅਮਰੀ ਸਰ ਤੋਂ ਇਹ ਦੱਸਣਾ ਚਾਹੁੰਦਾ ਇਹ ਅੱਜ ਦੀ ਜਾਂ ਇੱਕ ਪਿੰਡ ਦੀ ਘਟਨਾ ਨਹੀਂ ਹੈ ਇਹ ਹਜ਼ਾਰਾਂ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਘਟਨਾ ਇੱਕ ਇੱਕ ਦੋ ਦੋ ਪਿੰਡਾਂ ਦੇ ਵਿੱਚ ਇਹੋ ਜੇ ਮੂਰਖ ਮਦਬੁੱਧੀ ਅਤੇ ਧੌਣ ਚ ਕਿਲਾ ਰੱਖਣ ਵਾਲੇ ਲੋਕ ਰਹਿੰਦੇ ਨੇ ਜਿਹੜੇ ਸ਼ੈਡਿਊਲ ਕਾਸਟ ਭਾਈਚਾਰੇ ਨਾਲ ਹਮੇਸ਼ਾ ਤੱਕਾ ਕਰਦੇ। ਸੋ ਇੱਥੇ ਮੈਂ ਦੱਸਣਾ ਚਾਹੁੰਨਾ ਸਾਰੀ ਆਵਾਮ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਕਿ ਜਿੰਨਾ ਤੱਕ ਤੁਸੀਂ ਏਕਾ ਨਹੀਂ ਕਰੋਗੇ ਜਿੰਨਾ ਤੱਕ ਤੁਹਾਡੀ ਕਦਰਤਾ ਨਹੀਂ ਹੋਏਗੀ ਇਸ ਤਰ੍ਹਾਂ ਦੇ ਤੱਕੇ ਤੁਹਾਡੇ ਨਾਲ ਹੁੰਦੇ ਰਹਿਣੇ ਆ। ਉਹ ਭਰਾਓ ਦੇਖੋ ਕਿੰਡੀ ਮਾੜੀ ਗੱਲ ਹੈ ਸਾਡੇ ਪਰਿਵਾਰ ਦੇ ਨਿਆਣਿਆਂ ਨੂੰ ਬੱਚਿਆਂ ਸਾਡਿਆਂ ਨੂੰ ਜਿਹੜਾ ਆ ਰਾਤ ਠੰਡ ਦੇ ਵਿੱਚ ਰਹਿਣਾ ਪੈ ਰਿਹਾ ਸੀਗਾ। ਜਿਹੜਾ ਸਿਰਫ ਤੇ ਸਿਰਫ ਸ਼ੈਡੂਲ ਕਾਸਟ ਭਾਈਚਾਰੇ ਦੇ ਘਰ ਨੂੰ ਟਾਰਗੇਟ ਕੀਤਾ ਗਿਆ ਨਿਸ਼ਾਨਾ ਬਣਾਇਆ ਗਿਆ ਸੋ ਇਹ ਜਿਹੜੀ ਮਦ ਭਾਗੀ ਖਬਰ ਹੈ ਮੈਂ ਮਾਨਯੋਗ ਡਾਇਰੈਕਟਰ ਜਨਰਲ ਡੀਜੀਪੀ ਪੰਜਾਬ ਨੂੰ ਅਪੀਲ ਕਰਦਾ ਕਿ ਇਸ ਮਸਲੇ ਦੇ ਵਿੱਚ ਖੁਦ ਦਖਲ ਕਰਨ ਅਤੇ ਉਹਨਾਂ ਲੋਕਾਂ ਤੇ ਜਿਨ੍ਹਾਂ ਨੇ ਸਾਡੇ ਐਸਸੀ ਭਾਈਚਾਰੇ ਦਾ ਘਰ ਢਾਢੀ ਕੀਤਾ ਉਹਨਾਂ ਤੇ ਐਸਸੀ ਐਕਟ ਦਾ ਪਰਚਾ ਦਰਜ ਕੀਤਾ ਜਾਵੇ ਅਤੇ ਹੋਰ ਸੰਗੀਨ ਧਾਰਾਵਾਂ ਲਾ ਕੇ ਉਹਨਾਂ ਨੂੰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਸੁਟਿਆ ਜਾਵੇ ਕਿਉਂਕਿ ਪ੍ਰਸ਼ਾਸਨ ਵੱਲੋਂ ਕੋਈ ਖਾਸ ਕੋਆਪਰੇਟ ਨਹੀਂ ਕੀਤਾ ਜਾ ਰਿਹਾ ਕਿਉਂਕਿ ਜੇਕਰ ਪ੍ਰਸ਼ਾਸਨ ਇਸ ਤਰ੍ਹਾਂ ਕੋਆਪਰੇਟ ਨਹੀਂ ਕਰੇਗਾ ਐਸੀ ਭਾਈਚਾਰੇ ਨਾਲ ਇਸੇ ਤਰ੍ਹਾਂ ਤੱਕਾ ਹੋਏਗਾ ਤੇ ਮਜਬੂਰਨ ਸਾਨੂੰ ਸੰਘਰਸ਼ਦਾਰਾ ਜਿਹੜਾ ਆ ਉਹ ਚੁੰਨਾ ਪਏਗਾ ਦਾਸ ਦਾ ਨਾਮ ਇੰਦਰਜੀਤ ਸਿੰਘ ਢੋਲਣ ਦਾਸ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਧਰਮ ਪ੍ਰਚਾਰ ਕਮੇਟੀ ਦੇ ਮਦੇਬਦੋ ਚੇਅਰਮੈਨ ਅੱਜ ਸਮੁੱਚੀ ਆਪਣੀ ਜਸੇਬੰਦੀ ਲੈ ਕੇ ਉਦੇਦਾਰਾਂ ਨੂੰ ਲੈ ਕੇ ਪਹੁੰਚਿਆ ਉਸ ਪਰਿਵਾਰ ਨਾਲ ਦੁੱਖ ਸਾਂਝਾ ਕਰਨਾ ਹੈ ਧੰਨਵਾਦ ਕਰਦਾ ਬਾਬਾ ਜੀ ਉਹਨਾਂ ਦਾ ਹੁਣੇ ਬਾਬਾ ਜੀ ਉਹਨਾਂ ਨੇ ਜਿਹੜੇ ਆਪਣੇ ਬਿਆਨ ਦਿੱਤੇ ਆ ਬਹੁਤ ਉਹਨਾਂ ਦਾ ਧੰਨਵਾਦ ਭੈਣ ਹਰਜੀਤ ਕੌਰ ਜੀ ਦਾ ਜੱਗੂ ਦੀ ਮਾਤਾ ਦਾ ਬਹੁਤ ਬਹੁਤ ਧੰਨਵਾਦ ਬਾਬਾ ਨਿਸ਼ਤਰ ਨਰਾਜ ਜੀ ਦਾ ਬਹੁਤ ਧੰਨਵਾਦ ਉਹ ਵੀ ਇੱਥੇ ਪਹੁੰਚੇ ਨੇ ਹੋਰ ਸਮੁੱਚੀਆਂ ਜੱਸੇਬੰਦੀਆਂ ਇੱਥੇ ਪਹੁੰਚੀਆਂ ਭਾਈ ਦਮੋਦਰ ਸਾਹਿਬ ਪਹੁੰਚੇ ਜਗੀਰ ਸਿੰਘ ਭਾਗਵਾਲ ਸਾਹਿਬ ਪਹੁੰਚੇ ਨੇ ਸਮੁੱਚੀਆਂ ਜੱਸੇਬੰਦੀਆਂ ਪਹੁੰਚੀਆਂ ਉਹਨਾਂ ਦਾ ਧੰਨਵਾਦ ਬਹੁਤ ਏ ਤੱਕਾ ਹੋਇਆ ਸੀ ਜਦੋਂ ਸੋਸ਼ਲ ਮੀਡੀਆ ਤੇ ਵੇਖਿਆ ਤੇ ਬਹੁਤ ਦਿਲ ਨੂੰ ਠੇਸ ਪਹੁੰਚੀ ਕਿ ਇਹ ਗਰੀਬ ਲੋਕਾਂ ਨੇ ਕਿਉਂ ਹੁੰਦਾ ਹੈ ਇਹ ਗਰੀਬਾਂ ਨੇ ਕਿਉਂ ਹੁੰਦਾ ਜਿਹੜਾ ਧੜੱਡ ਤਕੜਾ ਲੋਕ ਹੁੰਦਾ ਤੇ ਉਹਨੂੰ ਜਾ ਕੇ ਜੇ ਉਹ ਕਿਤੇ ਕਬਜ਼ਾ ਕਰ ਲੈਂਦਾ ਤੇ ਸਗੋਂ ਉਹਦੀ ਸਹਾਇਤਾ ਕੀਤੀ ਜਾਂਦੀ ਆ ਸਹਾਇਤਾ ਕਰਨੀ ਪੈਂਦੀ ਆ ਗਰੀਬ ਲੋਕਾਂ ਦੀ ਗਰੀਬਾਂ ਦੇ ਜਿਹੜੇ ਘਰ ਬਣਾ ਕੇ ਦਿੱਤੇ ਜਾਂਦੇ ਘਟਾ ਕੇ ਦਿੱਤੇ ਜਾਂਦੇ ਇਹ ਬਹੁਤ ਨਿੰਦਨਯੋਗ ਘਟਨਾ ਜਿਹੜੀ ਇਹ ਤੇ ਘਟੀ ਆ ਇਸ ਪਿੰਡ ਦੇ ਵਿੱਚ ਦਾਸ ਇਸ ਹੋਈ ਹੋਈ ਢਾਏ ਹੋਏ ਮਕਾਨ ਦੀ ਆਪਣੀ ਜਸੇਬੰਦੀ ਦੇ ਤਹਿਤ ਸ਼ਰਮਣੀ ਜਰਨਲ ਅਮਰਸ਼ੀਦ ਬਾਬਾ ਜੀਵਨ ਸਿੰਘ ਧਰਮ ਪ੍ਰਚਾਰ ਕਮੇਟੀ ਵੱਲੋਂ ਕਾੜੇ ਸ਼ਬਦਾਂ ਵਿੱਚ ਨਿੰਦਾ ਕਰਦਾ ਔਰ ਜੇਕਰ ਇਸੇ ਤਰ੍ਹਾਂ ਹੋ ਅੱਗੇ ਵੀ ਧੱਕਾ ਹੁੰਦਾ ਰਿਹਾ ਤੇ ਅਸੀਂ ਸਾਰੀਆਂ ਜਸੇਬੰਦੀਆਂ ਇਕੱਤਰ ਧੋਕੇ ਅਸੀਂ ਟੱਕਰ ਲੈਣ ਨੂੰ ਤਿਆਰ ਆ ਅਸੀਂ ਅੱਗੇ ਤੋਂ ਇਹੋ ਜਿਹੇ ਜਿਹੜੇ ਆ ਢਾਟਵਾਈ ਵਾਲੇ ਕੰਮ ਬੰਦ ਕਰਨਾ ਚਾਹੁੰਦੇ ਆ ਸ਼ਰਿਆਂ ਮੇ ਮੀਡੀਆ ਦੇ ਵਿੱਚ ਮੈਂ ਬਿਆਨ ਦੇਣਾ ਕਿ ਜੇਕਰ ਐਸਸੀ ਪਰਿਵਾਰ ਨਾਲ ਕੋਈ ਅੱਗੇ ਤੋਂ ਇਦਾਂ ਦੀ ਘਟਨਾ ਵਾਪਰੀ ਤੇ ਸਬੂਚੀਆਂ ਜੱਸੇ ਬੰਦੀਆਂ ਠੰਡੀਆਂ ਨਹੀਂ ਪੈਣਗੀਆਂ ਗਰਮ ਹੋ ਕੇ ਇੱਟ ਦਾ ਜਵਾਬ ਪੱਥਰ ਨਾਲ ਦੇਣਗੀਆਂ ਮੇਰਾ ਨਾਂ ਰਣਜੀਤ ਸਿੰਘ ਤਮੋਧਰ ਗੁਆਰਮੀਕ ਧਰਮ ਸਮਾਜ ਦੇ ਇਥੇ ਬਹੁਤ ਸਤਿਕਾਰਯੋਗ ਅ ਸ਼ਤਰਨਾਥ ਜੀ ਪਹੁੰਚੇ ਨੇ ਇੰਦਰਜੀਤ ਸਿੰਘ ਢੋਲਣ ਬਾਬਾ ਜੀਵਨ ਸਿੰਘ ਧਰਮ ਪ੍ਰਚਾਰ ਆਲ ਇੰਡੀਆ ਦੇ ਚੇਅਰਮੈਨ ਬਹੁਤ ਸਤਿਕਾਰਯੋਗ ਨੇ ਨਿਰਮਲ ਸਿੰਘ ਜੀ ਕਾਲਿਆ ਮਲੂਕ ਸਿੰਘ ਦੀ ਭਾਗੋਵਾਲ ਬਹੁਤ ਸਤਿਕਾਰਯੋਗ ਮੈਂ ਇਸ ਮਸਲੇ ਨੂੰ 14 ਤਰੀਕ ਨੂੰ ਜਦੋਂ ਵੀਡੀਓ ਵਾਇਰਲ ਹੋਈ ਮੇਰੇ ਤੱਕ ਪਹੁੰਚੀ ਆ ਪਹਿਲਾਂ ਤਾਂ ਮੈਂ ਗਗਨ ਜੀ ਕੰਗ ਦਾ ਧੰਨਵਾਦ ਕਰਨਾ ਜਿਨੇ ਵੀਡੀਓ ਬਣਾ ਕੇ ਸਾਡੇ ਤੱਕ ਜੜੀਆਂ ਸੰਸਤ ਪਹੁੰਚਾਈਆਂ ਜਿਹਰੋਂ ਮਾਨੂੰ ਦੇਖਿਆ ਵੀਡੀਓ ਤੇ ਮਾਨੂੰ ਇਨਾ ਦੁੱਖ ਹੋਇਆ ਕਿ ਗੁਰੂ ਸਾਹਿਬ ਦੇ ਸ਼ਹਾਦਤ ਦੇ ਦਿਨ ਚੱਲ ਰਹੇ ਨੇ ਬੱਚੇ ਸ਼ਹੀਦ ਹੋ ਕੇ ਪੰਥ ਦੇ ਜਿਹੜੇ ਜੋਧੇ ਉਹ ਸ਼ਹੀਦ ਹੋ ਰਹੇ ਨੇ ਤੇ ਇਸ ਨਕਮੀ ਸੋਚ ਵਾਲੇ ਬੰਦਿਆਂ ਨੇ ਇਹ ਮਕਾਨ ਟਾ ਕੇ ਬਹੁਤ ਮਾੜਾ ਕੀਤਾ ਹੈ ਗੱਲ ਨੂੰ ਦੁੱਖदाई ਦੀ ਖਬਰ ਸੀ ਅਸੀਂ ਉੱਥੇ ਪਹੁੰਚੇ ਸੋ ਪ੍ਰਸ਼ਾਸਨ ਨੇ ਵੀ ਸਾਡਾ ਸਾਥ ਦਿੱਤਾ ਪਰਚਾ ਦਰਜ ਕੀਤਾ ਸਮੁੱਚੀਆਂ ਜਥੇਬੰਦੀਆਂ ਪਹੁੰਚੀਆਂ ਬੜਾ ਪੰਜਾਬ ਦੇ ਵਿੱਚ ਹਿੰਦੁਸਤਾਨ ਚ ਵੀਡੀਓ ਵਾਇਰਲ ਹੋਈ ਆ ਸੋ ਅੱਜ ਸਾਰੀਆਂ ਜਥੇਬੰਦੀਆਂ ਇੱਥੇ ਮਕਾਨ ਬਣਾਉਣ ਚ ਯੋਗਦਾਨ ਪਾ ਰਹੀਆਂ ਤੇ ਸਮੁੱਚਾ ਮੈਂ ਤੁਹਾਡੇ ਮਾਧਿਅਮ ਰਾਹੀਂ ਜੋ ਚੈਨਲਾਂ ਦਾ ਧੰਨਵਾਦ ਕਰਦਾ ਕਿ ਜਿਹੜੇ ਆਮ ਲੋਕਾਂ ਦੇ ਚannels ਤੱਕ ਪਹੁੰਚਾ ਕੇ ਲੋਕਾਂ ਨੂੰ ਆਮ ਨੂੰ ਪਹੁੰਚਾਇਆ ਮੈਂ ਸਤਿਕਾਰਯੋਗ ਸਾਥੀਆਂ ਦਾ ਦਾਬ ਦਾ ਤਹਿ ਦੁਰ ਤਮਾਦ ਕਰਦਾ ਵਾਹਿਗੁਰਜੀ ਖਾਲਸਾ ਵਾਹਿਗੁਰਜੀ ਕੀ ਫਤਿਹ ਵਾਹਿਗੁਰਜੀ ਖਾਲਸਾ ਵਾਹਿਗੁਰਜੀ ਜੀ ਤੇ ਮੈਂ ਜਦਰ ਬਾਬਾ ਬਲਦੇਵ ਸਿੰਘ ਜੀ ਪੰਥ ਅਕਾਲੀ ਤਰਨਤਾਰਨ ਦਲ ਮਿਸਲ 시ਦ ਬਾਬਾ ਨਬਾਉ ਸਿੰਘ ਅਣਸ ਬਨ 시ਦ ਭਾਈ ਆਤਮਾ ਸਿੰਘ ਛਾਕਾਨਨ ਕਾਨਾ ਸਾਹਿਬ ਜਿਹਨਾਂ 1921 ਵਿੱਚ ਮੰਤ ਨਰਾਇਣ ਦਾਸ ਹੁਣ ਕੱਢਿਆ ਮੈਂ ਉਸ ਪਰਿਵਾਰ ਵਿੱਚੋਂ ਦਾ ਸੀ ਚਲੋ ਬਾਬੇ ਮਾਨ ਸੇਹਣਾ ਫੈਸਲਾ ਕਰਤਾ ਬਹੁਤ ਵਧੀਆ ਕਰਤਾ ਉਹ ਵੀ ਸਾਡੇ ਮਾਹ ਪੁਰਖਿਆ ਬਹੁਤ ਹੀ ਤੱਕਾ ਹੈ ਜਿਹੜਾ ਗਰੀਬਾਂ ਬੰਦੇ ਨੇ ਕਰ ਲੈਣਾ ਇਹ ਇੱਕ ਜਗ੍ਹਾ ਨਹੀਂ ਹਰ ਹਰ ਜਗ੍ਹਾ ਵਾ ਹਰ ਬੰਦ ਨੂੰ ਇਹ ਕੰਮ ਕਰਨਾ ਮਾੜੀ ਗੱਲ ਹੈ ਜਦੋਂ ਗਰੀਬਾਂ ਦੀ ਸਹਾਇਤਾ ਕਰਨਾ ਸਹੂਲਤ ਦੇਣ ਤਾਂ ਬਹੁਤ ਚੰਗੀ ਗੱਲ ਤਗੜੇ ਬੰਦੇ ਨੂੰ ਕੋਈ ਫਰਕ ਨਹੀਂ ਜੇ ਕੋਈ ਮਹੱਤਰ ਬੰਦਾ ਬਹਿ ਜਾਂਦਾ ਤੇ ਉਹ ਨਜਾਇਜ਼ ਕਬਜ਼ਾ ਵਾ ਤੇ ਜੇ ਕੋਈ ਤਗੜਾ ਬੰਦਾ ਮਲ ਲੈਂਦਾ ਦੱਬ ਕੇ ਕੋਈ ਪਹਾਤ ਕਿਲੇ ਤੇ ਉਹ ਜਾਇਜ਼ ਬੜੀ ਮਾੜੀ ਗੱਲ ਨੰਨ ਜੋ ਗੱਲ ਨਹੀਂ ਕਰਨਾ ਚਾਹੀਦਾ ਗਰੀਬ ਬੰਦੇ ਦੀ ਮਦਦ ਕਰਨੀ ਚਾਹੀਦੀ ਹੈ ਉਹ ਜਿਹੜਾ ਸੀਸਾ ਲੈਣਿਆ ਗਰੀਬ ਬੰਦੇ ਕੋ ਤੇ ਜੇ ਆਪਾਂ ਧੱਕਾ ਕਰਦੇ ਆ ਚਲੋ 사ਤਗੁਰ ਤੇ ਵੰਦਾ ਹੀ ਹੈ ਨਾ ਅਕਾਲਪੁਰ ਕਾ ਪੇ ਮਦਦ ਕਰੂਗਾ ਬਾਕੀ ਸਾਡੇ ਭੜਾ ਇਹ ਆ ਸੇਰ ਗਿੱਲ ਸਭ ਹੋਣੀ ਟੋਲਨ ਸਾਹਿਬ ਟੋਲਨ ਸਾਹਿਬ ਤੇ ਜੇ ਦਮੋਦਰ ਸਾਹਿਬ ਦਮੋਦਰ ਸਾਹਿਬ ਸਾਰੇ ਸਾਡੇ ਭੜਾ ਇਹ ਆ ਆਪਾਂ ਦੇ ਨਾਲ ਆ ਮਲੂਕ ਸਿੰਘ ਹੋਣੀ ਆਏ ਆ ਕਾਮਰੇਟ ਜਹੇ ਬੰਦੀ ਵੀ ਆਏ ਆ ਕੁਲਵਿੰਦਰ ਸਿੰਘ ਕੁਲਵਿੰਦਰ ਸਿੰਘ ਹੋਣੀ 70 नाथ ਜੀ ਵੀ ਆਏ ਆ ਉਹਨਾਂ ਦਾ ਵੀ ਬਹੁਤ ਧੰਨ ਸਾਡੇ ਲੱਗ ਕੇ ਜੇ ਆਏ ਆ ਬਾਕੀ ਭੈਣ ਜੇ ਜੀਤਪੁਰ ਕੱਲ ਦੇ ਨਹੀਂ ਪੱਥਰ ਧੜ ਗਈ ਆ ਜੱਗੂ ਦੀ ਮਾਤਾ ਉਹਨਾਂ ਦਾ ਵਿਸ਼ੇਸ਼ ਕਰਕੇ ਬਹੁਤ ਬਹੁਤ ਧੰਨਵਾਦ ਜਸ਼ੇਬੰਦੀ ਵੱਲੋਂ ਆਸ਼ਵਨੀ ਕੁਮਾਰ ਲਖਣਕੜਾ ਪੰਜਾਬ ਕਿਸਾਨ ਜੁਨੀਅਨ ਦਾ ਜਿਲ੍ਹਾ ਪ੍ਰਧਾਨ ਤੇ ਸੁਭਾ ਕਮੇਟੀ ਮੈਂਬਰ ਹੈ ਸੰਯੁਕਤ ਮੋਰਚੇ ਦਾ ਮੈਂ ਕੁਰਦਾਸਪੁਰ ਦਾ ਗੋਆ ਬੜੀ ਇੱਕ ਧੱਕਾਸ਼ਾਈ ਹੋਈ ਹੈ ਮੈਂ ਸਾਰੀਆਂ ਜੱਠੇਬੰਦੀਆਂ ਦਾ ਇੱਥੇ ਜਿਨ੍ਹਾਂ ਨੇ ਮਦਦ ਕੀਤੀ ਹੈ ਜਿਹੜੀਆਂ ਆਈਆਂ ਨੇ ਉਹ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇਸ ਜੁਰਮ ਦੇ ਖਿਲਾਫ ਇਕੱਠੇ ਹੋ ਕੇ ਆਵਾਜ਼ ਉਠਾਈ ਹੈ ਇਸ ਗਰੀਬ ਪਰਿਵਾਰ ਦੀ ਜੜੀਆਂ ਨਾ ਬਾਹ ਫੜੀ ਆ ਅਸੀਂ ਇਹ ਗੱਲ ਜੜੀਆਂ ਉਹ ਸਾਬਤ ਕਰਦੇ ਆ ਕਿ ਜਿਸ ਤਰੀਕੇ ਦੇ ਨਾਲ ਟੱਕੇ ਖਾਈ ਪਿੰਡਾਂ ਦੇ ਵਿੱਚ ਜਾਂ ਹੋਰ ਕਿਤੇ ਵੀ ਟੱਕੇ ਖਾਈ ਕਿਸੇ ਵੀ ਗਰੀਬ ਪਰਿਵਾਰ ਨਾਲ ਹੁੰਦੀ ਆ ਸਾਰੀਆਂ ਜੱਥੇਬੰਦੀਆਂ ਇੱਕ ਮੁੱਠ ਹੋ ਕੇ ਉਹਦਾ ਸਾਥ ਦੇਣਾ ਚਾਹੀਦਾ